ਅੱਜ ਅਸੀਂ ਖੇਤੀਬਾੜੀ ਯੂਨੀਵਰਸਿਟੀ ਦੇ ਥਾਪਰਵਾਲ ਦੇ ਬਾਹਰ ਅਧਿਆਪਕ ਸਾਥੀ ਜਿਹੜੇ ਸਾਡੇ ਹੈਗੇ ਆ, ਖੇਤੀਬਾੜੀ ਟੀਚਰ ਅਧਿਆਪਕ ਟੀਚਰ ਐਸੋਸੀਏਸ਼ਨ ਵੱਲੋਂ ਅਸੀਂ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਸਾਡੀਆਂ ਮੁੱਖ ਮੰਗਾਂ ਦੇ ਵਿੱਚ ਇਹ ਹੈ ਕਿ ਸਾਡੇ ਅਲਾਉਂਸਸ ਜਿਹੜੇ ਵਧੇ ਹੋਏ ਨੇ, ਉਹ ਪੂਰੇ ਪੰਜਾਬ ਦੇ ਵਿੱਚ ਲਾਗੂ ਨੇ, ਪਰ ਸਾਨੂੰ ਇਹ ਜਿਹੜੇ ਅਲਾਉਂਸਸ ਉਹ ਨਹੀਂ ਮਿਲ ਰਹੇ। ਸਾਡੀ ਦੂਸਰੀ ਮੰਗ ਇਹ ਹੈਗੀ ਆ ਕਿ ਸਾਡੇ ਜਿਹੜੇ ਵਧੀ ਹੋਈ ਤਨਖਾਹ 7th CPC ਦੇ ਹਿਸਾਬ ਦੇ ਨਾਲ ਉਹਨਾਂ ਦੇ ਏਰੀਅਰ ਸਾਡੇ ਜਿਹੜੇ ਬਕਾਇਆ ਨੇ, ਉਹ ਸਾਨੂੰ 1/1/16 ਤੋਂ ਏਰੀਅਰ ਜਿਹੜੇ ਆ ਉਹ ਦਿੱਤੇ ਜਾਣ। ਇਹਦੇ ਵਿੱਚ ਬਹੁਤਾ ਯੋਗਦਾਨ 19 ਤੱਕ ਤਾਂ ICR ਦਾ ਹੈ, ਕਿਉਂਕਿ 50% ਸਾਨੂੰ ICR ਨੂੰ ਖੇਤੀਬਾੜੀ ਯੂਨੀਵਰਸਿਟੀ ਵਾਲਿਆਂ ਨੇ ICR ਨੂੰ ਦੇਣਾ ਹੈ। ਇਸ ਤੋਂ ਇਲਾਵਾ ਸਾਡੀ ਇੱਕ ਤੀਸਰੀ ਮੰਗ ਹੈ ਕਿ ਸਾਡੇ ਅਧਿਆਪਕਾਂ ਲਈ ਪੁਰਾਣੀ ਪੈਨਸ਼ਨ ਜਿਹੜੀ ਹੈਗੀ ਆ ਉਹ ਲਾਗੂ ਕੀਤੀ ਜਾਵੇ 2004 ਤੋਂ ਬਾਅਦ ਜਿਹੜੇ ਭਰਤੀ ਹੋਏ ਨੇ। ਇਸ ਤੋਂ ਇਲਾਵਾ ਸਾਡੇ ਜਿਹੜੇ ਅਧਿਆਪਕ, ਸਾਡੇ ਰਿਟਾਇਰੀ ਟੀਚਰ ਨੇ, ਜਿਨ੍ਹਾਂ ਨੇ ਯੋਗਦਾਨ ਪਾਇਆ ਹਰੀ ਕ੍ਰਾਂਤੀ ਦੇ ਵਿੱਚ, ਉਹਦਾ 1/1/16 ਤੋਂ ਪਹਿਲਾਂ ਜਿਹੜੇ ਉਹ ਟੀਚਰ ਨੇ, ਰਿਟਾਇਰਡ ਟੀਚਰ ਨੇ, ਉਹਨਾਂ ਦੀ ਪੈਨਸ਼ਨ ਵੀ ਹਾਲੇ ਤੱਕ ਰਿਵਾਈਜ਼ ਨਹੀਂ ਹੋਈ। ਔਰ ਇਸ ਤੋਂ ਇਲਾਵਾ ਜਿਹੜੇ DA ਦੀਆਂ ਕਿਸ਼ਤਾਂ ਸਾਡੀਆਂ ਬਾਕੀ ਨੇ, ਔਰ ਇਹਨਾਂ ਚੀਜ਼ਾਂ ਦੇ ਨਾਲ ਜੇਕਰ ਦੇਖਿਆ ਜਾਵੇ।
ਇਹ ਰੋਸ ਪ੍ਰਦਰਸ਼ਨ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਅਧਿਆਪਕਾਂ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਪੰਜਾਬ ਸਰਕਾਰ ਨੇ ਜੋ UGC 7ਵੇਂ ਪੇ ਕਮਿਸ਼ਨ ਦੇ ਸੋਧੇ ਹੋਏ ਤਨਖਾਹ ਸਕੇਲ ਸੀਗੇ, ਉਹ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ, ਚਾਹੇ ਗੁਰੂ ਨਾਨਕ ਦੇਵ ਹੈ, ਪਟਿਆਲਾ ਯੂਨੀਵਰਸਿਟੀ ਹੈ, ਚਾਹੇ ਪੰਜਾਬ ਯੂਨੀਵਰਸਿਟੀ ਹੈ, ਉਹਨਾਂ ਨੂੰ 1 ਅਕਤੂਬਰ 2022 ਤੋਂ ਲਾਗੂ ਕੀਤੇ। ਪਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ ਉਹ ਜਿਹੜੇ ਸਕੇਲ ਸੀਗੇ ਉਹ 1/4/2023 ਤੋਂ ਕੀਤੇ, ਉਹ ਵੀ ਅਧੂਰੇ ਸਕੇਲ ਲਾਗੂ ਕੀਤੇ। ਉਹਨਾਂ ਦੇ ਵਿੱਚ ਭੱਤੇ ਰਿਵਾਈਜ਼ ਨਹੀਂ ਕੀਤੇ, ਗ੍ਰੈਚੁਇਟੀ ਰਿਵਾਈਜ਼ ਨਹੀਂ ਕੀਤੀ, ਜਿਹਦੇ ਕਰਕੇ ਬਹੁਤ ਜ਼ਿਆਦਾ ਦਿੱਕਤਾਂ ਆ ਰਹੀਆਂ। ਸਾਡੇ ਜਿਹੜੇ ਪਿਛਲੇ 15 ਮਹੀਨਿਆਂ ਤੋਂ ਪੰਜਾਬ ਸਰਕਾਰ ਟਾਲ ਮਟੋਲ ਦੀ ਨੀਤੀ ਅਪਣਾ ਰਹੀ ਹੈ। ਹਰ ਵਾਰ ਜਦੋਂ ਵੀ ਕਿਤੇ ਕਿਤੇ ਕੋਈ ਓਬਜੈਕਸ਼ਨ ਲਾ ਕੇ, ਕਿਤੇ ਕੋਈ ਓਬਜੈਕਸ਼ਨ ਲਾ ਕੇ ਕੇਸ ਵਾਪਸ ਕਰ ਦਿੱਤਾ ਜਾਂਦਾ। ਘੱਟੋ ਘੱਟ 17 ਵਾਰੀ ਫਾਈਲ ਵਾਪਸ ਆ ਚੁੱਕੀ ਆ। ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ ਪਿਛਲੇ ਦਿਨੀ ਦੂਸਰੀ ਵਾਰ ਭਾਰਤ ਦੀ ਸਰਬੋਤਮ ਖੇਤੀਬਾੜੀ ਯੂਨੀਵਰਸਿਟੀ ਦਾ ਲਗਾਤਾਰ ਇਨਾਮ ਮਿਲਿਆ। ਜਦੋਂ ਵੀ ਪੰਜਾਬ ਸਰਕਾਰ ਕਿਤੇ ਵੀ ਹੁੰਦਾ ਵੀ ਖੇਤੀਬਾੜੀ ਦੀ ਗੱਲ ਚੱਲਦੀ ਹੈ ਤਾਂ PAU ਸਭ ਤੋਂ ਮੂਹਰੇ ਅੱਗੇ ਲੱਗ ਕੇ ਪੰਜਾਬ ਸਰਕਾਰ ਦੀ ਪਿੱਠ 'ਤੇ ਖੜ੍ਹਦੀ ਆ। ਜੇ ਪੰਜਾਬ ਸਰਕਾਰ ਵੱਲੋਂ ਕਿਸਾਨ ਮਿਲਣੀ ਕਰਾਈ ਗਈ, ਕੋਈ ਵੀ ਕਿਸਾਨੀ ਦੀਆਂ ਸਮੱਸਿਆਵਾਂ ਨੇ ਤਾਂ PAU ਦੇ ਵਿਗਿਆਨੀ ਦਿਨ ਰਾਤ ਤਤਪਰ ਰਹਿੰਦੇ ਨੇ, ਪਰ ਸਾਡੇ ਨਾਲ ਇਹ ਧੱਕਾ ਲਗਾਤਾਰ ਹੋ ਰਿਹਾ। ਇਸ ਤੋਂ ਇਲਾਵਾ ਜਿਹੜੇ ਵੀ ਸਾਡੇ ਭੱਤੇ ਸੋਧੇ ਨਹੀਂ ਦਿੱਤੇ ਜਾ ਰਹੇ, ਸਾਡੇ ਬਕਾਏ ਨੇ 1/1/2016 ਤੋਂ, ਜਿਹਦੇ ਵਿੱਚ ਪੰਜਾਬ ਸਰਕਾਰ ਨੇ ਬਹੁਤ ਥੋੜ੍ਹੀ ਜਿਹੀ ਆਪਦਾ ਹਿੱਸਾ ਪਾਉਣਾ, ਉਹ ਵੀ ਨਹੀਂ ਪਾਇਆ ਜਾ ਰਿਹਾ ਇਹਨਾਂ ਵੱਲੋਂ, ਜਿਹਦੇ ਕਰਕੇ ਸਾਨੂੰ ਸੈਂਟਰ ਵੱਲੋਂ ਮਿਲਣ ਵਾਲੇ 70 ਕਰੋੜ ਰੁਪਈਆ ਵੀ ਸਾਨੂੰ ਲੱਗ ਰਿਹਾ ਵੀ ਉਹ ਇੱਦਾਂ ਹੀ ਚਲਾ ਜਾਣਾ, ਜੋ ਕਿ ਬਹੁਤ ਹੀ ਨਾਮੋਸ਼ੀ ਵਾਲੀ ਗੱਲ ਹੈ। ਇਸ ਤੋਂ ਇਲਾਵਾ ਜਦੋਂ ਇੰਨੇ ਪੜ੍ਹ ਲਿਖ ਕੇ ਇੱਥੇ ਬੱਚੇ PhD ਕਰਕੇ ਨਿਗੂਣੀ ਜਿਹੀ ਤਨਖਾਹ 'ਤੇ ਉਹਨਾਂ ਨੂੰ ਰੱਖਦੇ ਆ, ਜਿਹਦੇ ਕਰਕੇ ਇੱਥੇ ਜਿਹੜੇ ਖੇਤੀਬਾੜੀ ਦੇ ਵਿਗਿਆਨੀ ਨੇ, ਜਿਨ੍ਹਾਂ ਨੇ ਆਉਣ ਵਾਲੇ ਸਮੇਂ 'ਚ ਖੇਤੀਬਾੜੀ ਨੂੰ ਸੇਧ ਦੇਣੀ ਹੈ, ਉਹ ਇੱਥੇ ਨੌਕਰੀ ਜੁਆਇਨ ਨਹੀਂ ਕਰਦੇ, ਉਹ ਬਾਹਰਲੇ ਮੁਲਕਾਂ ਨੂੰ ਭੱਜ ਰਹੇ ਨੇ ਜਾਂ ਪ੍ਰਾਈਵੇਟ ਯੂਨੀਵਰਸਿਟੀਆਂ ਜਾ ਰਹੇ ਨੇ।
ਇਸ ਤੋਂ ਇਲਾਵਾ ਜੋ ਪੁਰਾਣੀ ਪੈਨਸ਼ਨ ਹੈ, ਉਹ ਸਾਡੇ ਬੋਰਡ ਵੱਲੋਂ ਮਨਜ਼ੂਰ ਕੀਤੀ ਹੋਈ ਹੈ, ਪਟਿਆਲਾ ਯੂਨੀਵਰਸਿਟੀ ਨੂੰ ਦਿੱਤੀ ਜਾ ਰਹੀ ਹੈ, ਪਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ ਉਹ ਦੇਣ ਤੋਂ ਵੀ ਇਨਕਾਰ ਕਰ ਰਹੀ ਹੈ ਪੰਜਾਬ ਸਰਕਾਰ। ਹਾਲਾਂਕਿ ਭਗਵੰਤ ਮਾਨ ਜੀ ਨੇ 2022 ਦੇ ਵਿੱਚ ਕੈਬਨਿਟ 'ਚ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਤੀ। ਹਰਿਆਣੇ ਦੇ ਵਿੱਚ ਬੜਾ ਵੱਡੇ ਪੱਧਰ 'ਤੇ ਉਹਦਾ ਪ੍ਰਚਾਰ ਕੀਤਾ ਗਿਆ। ਦੇਸ਼ ਦੇ ਹਰ ਖੇਤਰ ਵਿੱਚ ਜਿੱਥੇ ਵੀ ਇਲੈਕਸ਼ਨਾਂ ਹੁੰਦੀਆਂ, ਵੱਡੇ ਵੱਡੇ ਬੋਰਡ ਲਾ ਕੇ ਪ੍ਰਚਾਰ ਕਰਦੇ ਨੇ। ਪਰ ਇਹ ਸਰਕਾਰ ਸਭ ਤੋਂ ਜਿਹੜੀ ਬਦਲਾਵ ਦੀ ਸਰਕਾਰ ਸੀ, ਮੁਲਾਜ਼ਮਾਂ ਨਾਲ ਸਭ ਤੋਂ ਵੱਧ ਧੱਕਾ ਕਰ ਰਹੀ ਹੈ।
ਅੱਜ ਦਾ ਜਿਹੜਾ ਰੋਸ ਇੱਕ ਦਿਨ ਲਈ ਰੱਖਿਆ ਗਿਆ ਹੈ ਕਿ ਚੇਤਾਵਨੀ ਰੋਸ ਹੈਗਾ?
ਇਹ ਅਸੀਂ ਇਸ ਧਰਨੇ ਦੀ ਅੱਜ ਰੂਪਰੇਖਾ, ਅੱਜ ਇਸ ਰੈਲੀ ਤੋਂ ਬਾਅਦ ਅਸੀਂ ਇਸ ਤੋਂ ਬਾਅਦ ਰੈਲੀ ਕੱਢਾਂਗੇ, ਉਸ ਤੋਂ ਬਾਅਦ ਅਸੀਂ ਇਹਦੀ ਅਗਲੀ ਰੂਪਰੇਖਾ ਜਿਸ ਤਰੀਕੇ ਵੀ ਹੋਊਗੀ ਉਹ ਦੱਸ ਦਿੱਤੀ ਜਾਊਗੀ। ਮੈਂ ਵੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਵਿਗਿਆਨੀਆਂ ਨੇ ਖੇਤੀਬਾੜੀ ਦੀਆਂ ਨੇ ਹਰੀ ਕ੍ਰਾਂਤੀ ਲਿਆਂਦੀ, ਉਹਨਾਂ ਦੀ ਪੈਨਸ਼ਨ ਰਿਵਾਈਜ਼ ਨਹੀਂ ਹੋਈ 1/1/16 ਤੋਂ ਪਹਿਲਾਂ ਵਾਲੇ। ਤੁਸੀਂ ਦੇਖੋ ਵੀ ਬਾਕੀ ਯੂਨੀਵਰਸਿਟੀਆਂ ਤੋਂ ਸਭ ਤੋਂ ਮੂਹਰੇ ਹੋ ਕੇ ਜਿਹੜੀ ਯੂਨੀਵਰਸਿਟੀ ਕੰਮ ਕਰਦੀ ਹੈ, ਉਹਦੇ ਵਿਗਿਆਨੀ ਦਰ ਦਰ ਦੀਆਂ ਠੋਕਰਾਂ ਖਾ ਰਹੇ, ਕੋਈ 70 ਸਾਲ ਦਾ ਬਜ਼ੁਰਗ ਆ, ਕੋਈ 75 ਸਾਲ ਦਾ। ਅਤੇ ਸਿਰਫ ਕਾਗਜ਼ਾਂ 'ਚ ਹੀ ਸਰਕਾਰ ਹੈ, ਗੱਲਾਂ ਨੂੰ ਸਰਕਾਰ ਹੈ, ਪਰ ਦੇਣ ਨੂੰ ਕਿਸੇ ਨੂੰ ਕੁਛ ਨਹੀਂ। ਮੁਲਾਜ਼ਮਾਂ ਨੂੰ ਜਦੋਂ ਵੀ ਮੀਟਿੰਗ 'ਤੇ ਮੀਟਿੰਗ ਪੋਸਟਪੋਨ ਹੋ ਰਹੀ ਹੈ, ਸਮਝ ਨਹੀਂ ਆਉਂਦਾ ਵੀ ਇਹ ਸਰਕਾਰ ਮੁਲਾਜ਼ਮਾਂ ਨਾਲ ਇਹ ਧੱਕਾ ਕਦੋਂ ਤੱਕ ਕਰਦੀ ਰਹੂਗੀ। ਪਰ ਸਾਡੀ ਸਰਕਾਰ ਨੂੰ ਚੇਤਾਵਨੀ ਹੈ ਵੀ ਜਲਦੀ ਤੋਂ ਜਲਦੀ ਸਾਡੇ ਜੋ ਬਣਦੇ ਹੱਕ ਹੈ ਦੇ ਦਿੱਤੇ ਜਾਣ, ਨਹੀਂ ਤਾਂ ਇਹ ਸੰਘਰਸ਼ ਹੋਰ ਤਿੱਖਾ।